ਇਹ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਮੋਰ ਵਾਲਾ ਹੈ ਇਸਾ ਜਿਹੜੇ ਜੋ ਬਾਹਰ ਜੋਸ ਪ੍ਰਸ਼ਨ ਕਰ ਰਹੇ ਨੇ ਕਿ ਕਿਹਦੇ ਦੌਰ ਤੋਂ ਟੱਟੇ ਤੇ ਲਾਇਆ ਹੈ ਅੱਜ ਕਿਹੜਾ ਤੁਹਾਨੂੰ ਮਗਰ ਜਾ ਕੇ ਫੜਿਆਗਾ ਮੈਂ ਖੁਦ ਆਇਆ ਭੱਜਣਾ ਹੁੰਦਾ ਮੈਂ ਕਿਸੇ ਪਾਸੇ ਨਿਕਲ ਜਾਂਦਾ ਨਹੀਂ ਅੱਜਾਂ ਨਹੀਂ ਦੂ ਘੱਲ ਮੇਰਾ ਹੀ ਨਾਮ ਲੈਣ ਕਿ ਜਦੋਂ ਮੈਂ ਬੈਠਾ ਕੋਈ ਹੋਰ ਬੈਠਾ ਹੁਣ ਤਾਂ ਉਹਦਾ ਨਾਮ ਲਿਆ ਜਾ ਰਾਂਗਾ ਇਹ ਜਿਹੜਾ ਮਸਲਾ ਹੈਗਾ ਇਹ ਸਮਾਰਟ ਮੀਟਰਾਂ ਦਾ ਇਹ ਵੀ ਯਾਰ ਕਿ ਨਹੀਂ ਨਾ ਆਉਂਦੀ ਬਟਾ ਮੇਰੇ ਕੋਲ ਵੀ ਤਾਂ ਆਉਂਦੀ ਇਹ ਤੀਰੂਪਤੀ ਕਰਦਾ ਸਰਕਾਰ ਇਹਦਾ ਕੂਬਾਤਾ ਆ। ਆਹ ਨੂੰ ਸਰਕਾਰਾਂ ਥੁੱਕ ਕੇ ਚੱਟ ਜਾਂਦੀਆਂ ਹੁੰਦੀਆਂ ਵਾ। ਇਨਕਰਾਣ ਦੀਆਂ ਕਸਮਾਂ ਖਾ ਕੇ ਵੀ ਮੁੱਕਰ ਜਾਂਦੀਆਂ ਵਾ। ਗਊਆਂ ਦੀਆਂ ਕਸਮਾਂ ਖਾੜਦੇ ਵੀ ਗੁਰੂ ਗ੍ਰੰਥ ਸਾਹਿਬ ਜੀ ਹੁਣ ਅਫਵਾਹ ਖਾੜਦੇ ਕੈਪਟਨਾਂ ਉਹਨੂੰ ਮੁਕਰੇ। ਤੇ ਮੁੱਕਰਦੇ ਹੁੰਦੇ। ਛਿੱਪ ਵਾਲੇ ਮੀਟਰਾਂ ਦਾ ਬਹੁਤ ਟਰੰਟ ਚਲਾਇਆ ਗਵਰਨਮੈਂਟ ਨੇ। ਪਰ ਲੱਗਣਾ ਵੀ ਥੁੱਕ ਕੇ ਜਮ੍ਹਾਂ ਕਰਾਉਂਦੇ ਆ। ਮੀਟਰ ਲਾ ਕੇ ਛਿੱਪ ਵਾਲੇ ਦੇ ਜਮ੍ਹਾਂ ਕਰਵਾਈ ਦੇ। ਤੇ ਜਦੋਂ ਪਿੰਡਾਂ 'ਚ ਲਾਉਣ ਜਾਂਦੇ ਆ ਤਾਂ ਨਹੀਂ ਲੱਗਦੇ। ਲੋਕਾਂ ਦਾ ਇੱਕਾ ਜਿੰਦਾਬਾਦ। ਜਿੰਦਾਬਾਦ। ਅੱਗੇ ਸਾਡਾ 1.40 ਲੱਖ ਮੁਲਾਜ਼ਮ ਸੀ। ਅੱਜ 25000 ਤੇ ਆ ਗਿਆ 2000 ਤੇ ਨੂੰ ਲੱਗਦਾ ਹੈ ਜੋ ਉਹਦਾ ਬਿਜਲੀ ਦਾ ਗ੍ਰਾਫ ਹੋ ਗਿਆ ਉੱਥੇ ਚੋਰਾ ਨਾਰ ਵਾਲੀ ਹੋਈ ਹੈ ਜਿਹੜੀ ਬੰਦੀ ਕਰ ਲਈ ਕਰਦੇ ਹੋ ਉਹ ਇਤਨੀ ਨਾਲ ਗੱਲ ਨਹੀਂ ਬੋਹ ਤੇ ਤੇ ਪੈਸੇ ਲੈ ਲਓ ਕੋਈ 3000 ਬੰਦੇ ਜਿਹੜੇ ਮੀਟਰ ਲਾਉਂਦੇ ਆ ਬਾਕੀ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਜਿੰਦਾਬਾਦ ਕੌਂਸਲ ਨੂੰ ਕਹੋ ਦਾ 2000 ਬਿਜਲੀ ਹਰ ਤੇ 2023 ਜਿਹੜਾ ਬਹੁਤ ਰੱਦ ਕੀਤਾ ਜਾਵੇ ਇਹ ਰਾਜਾ ਦਾ ਵਿਸ਼ਾ ਵਾ ਕਹਨ ਮਜ਼ਦੂਰ ਦੀ ਕਮੇਟੀ ਜਿੰਦਾਬਾਦ ਆ ਕੀ ਉਹਦੀ ਜਿਹੜੀ ਬੋਲਬਾਣੀ ਬਹੁਤ ਗਲਤ ਥੀ ਉਹ ਗਾੜੀਆਂ ਲਲਕਾਰ ਰਹੀਆਂ ਸੀ ਵੀ ਜਿਵੇਂ ਉਹੀ ਇਕੱਲਾ ਡਾਨੀਆਂ ਬਾਨੀਆਂ ਦਾ ਜਾਂ ਮੋਦੀ ਦਾ ਸਾਉ ਪੁੱਤ ਹੋਵੇ ਜਦੋਂ ਧਰਨੇ ਦਾ ਰੋਗ ਬਣਾਉਂਦੀਆਂ ਉਹ ਸਰਕਾਰਾਂ ਬਣਾਉਂਦੀਆਂ ਮਰਦਾਬਾ ਮਰਦਾਬਾ ਸultanpur ਲੋਧੀ ਦੇ 2 ਨੰਬਰ ਤੇ ਐਸਡੀਓ ਸਾਹਿਬ ਨੇ ਮਾਹੌਲ ਬਣਾਤਾ ਧਰਨੇ ਦਾ ਬੀਬੀਆਂ ਭਰਾਵਾਂ ਦਾ ਜੈ ਹਿੰਦ ਜਿੰਦਾਬਾਦ ਸਾਨੂੰ ਇਤਰਾ ਪੜਾ ਰਿਹਾ ਵਾ ਵੀ ਜਿਤਨਾ ਅਸੀਂ ਕੁਝ ਜਾਣਦੇ ਨਹੀਂ ਮਲਾਜ਼ਮ ਉਹ ਜਿਹੜੇ ਮਰਜ਼ੀ ਛਾੜੇ ਉਹਨਾਂ ਦਾ ਰਿਟਾਇਰ ਹੋਏ ਨਾ ਤੇ ਅਸੀਂ ਕੁਰਸੀ ਬਚਾਉਣ ਦੀ ਗੱਲ ਕਰ ਰਹੇ ਹਾਂ ਤੁਹਾਡੀ 1.40 ਲੱਖ ਮਲਾਜ਼ਮ ਸੀ ਅੱਜ ਕਿੱਥੇ ਆ ਮੁੰਡੇ ਸਾਡੇ ਪ੍ਰਾਈਵੇਟ ਬਿਜਲੀ ਬੋਰਡ 'ਚ ਕੰਮ ਕਰਨਦੇ ਆ ਉਹਨਾਂ ਨੂੰ ਕਰੰਟ ਲੱਗ ਜੇ ਉਹਨਾਂ ਦੇ ਨਾਲ ਵੀ ਹਾਲਸਾ ਵਾਪਰ ਜੇ ਤੇ ਇੱਕ ਡੁਕੀ ਮਿਲ ਲਵੇ ਉਹਨਾਂ ਤੇ ਹਰ ਦਫ਼ਤਰ ਦੇ ਵਿੱਚ ਪੂਰੇ ਮਲਾਜ਼ਮ ਹੋਣਗੇ ਤੇ ਤਾਂ ਲੋਕਾਂ ਦੇ ਕੰਮ ਹੋਣੇ ਆ ਐਡਮੋ ਸਾਹਿਬ ਜਿਹੜਾ ਓਕੇ ਦੇ ਦੀ ਕਿਤੇ ਗੱਲ ਲਈ ਜਾਂਦਾ ਅਸਲੀ ਦੇ ਵਿੱਚ ਐਸ ਡੀਓ ਦੀ ਖੁਰਸੀ ਦਾ ਮੈਨੂੰ ਐਂ ਜਾਪਿਆ ਵੀ ਜਿਤਨਾ ਬੰਦਾ ਉਹ ਕਾਬਲ ਨਹੀਂ ਪੈਸੇ ਦੇ ਬਲ ਬਲੇ ਨੇ ਇਹਨਾਂ ਲੋਕਾਂ ਦੀ ਜਿਹੜੀ ਹੂਣੀ ਬੋਲਣੀ ਉਹ ਪ੍ਰਿਸ਼ਟ ਕੀਤੀ ਆ ਜਿਨ੍ਹਾਂ ਦੇ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ ਇਹ ਸੰਘਰਸ਼ ਖੇਤਰਾਂ ਦੀ ਰਹਿਣਾ ਕਾਰਪੋਰੇਟ ਲੋਕਾਂ ਦੇ ਦਲਾਹਲ ਆ ਕਾਰਪੋਰੇਟਾਂ ਦੇ ਇਹ ਝੇਤੇ ਆ ਅਰਬਾਂ ਦੀ ਜ਼ਮੀਨ ਜਿਹੜੀ ਅਸੀਂ ਫਰੀ ਦਿੱਤੀ ਆ 1947 ਦੇ ਵਿੱਚ ਐਗਰਟ ਬਣਿਆ ਜਦੋਂ ਭਖੜਾ ਡੈਮ ਬਣਿਆ ਸ਼ਬਜ਼ਾਬ ਲਈ ਇਹਨਾਂ ਦੀਆਂ ਸਹੀ ਕਰਾਂਗੇ ਜਿੰਨਾ ਚਿਰ ਅਸੀਂ ਬਹੁਤ ਅਫਸਰਾਂ ਦੀ ਸਹੀ ਕੀਤੀ ਹੈ ਸਮਝਾ ਲਈਆਂ ਇਹਨਾਂ ਦੀ ਵੀ ਸਹੀ ਕਰਕੇ ਛੱਡਾਂਗੇ ਮਲਕੀਤ ਸਿੰਘ ਕੀ ਬਤੌਰ ਤੋਂ ਨਾਮ ਲਿਖੇ ਐਸ ਡੀਓ ਏ ਤੇ ਸਰ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਝੰਡੇ ਹੇਠ ਇਲਾਕੇ ਦੇ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੁਹਾਡੇ ਤੇ ਦੋਸ਼ ਲਗਾਏ ਜਾ ਰਹੇ ਨੇ ਕਿ ਤੁਹਾਡਾ ਵਤੀਰਾ ਜਿਹੜਾ ਪਬਲਿਕ ਪ੍ਰਤੀ ਬਿਹਦ ਮਾੜਾ ਹੈ ਤੇ ਇੱਥੇ ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਅੱਜ ਕਿੰਨੀ ਕਿਸਾਰ ਜਿਹੜੇ ਲੋ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਨੇ ਕੀ ਕਹਿਣਾ ਕੋਈ ਇਹ ਦੱਸੋ ਮੈਂ ਨਹੀਂ ਕਿਸੇ ਨੂੰ ਗਲਤ ਬੋਲਿਆ ਉਹ ਕਹਿੰਦੇ ਕਿਸੇ ਨੂੰ ਵੀ ਗਲਤ ਨਹੀਂ ਬੋਲਿਆ ਕਿਸੇ ਦਾ ਕੋਈ ਕੰਮ ਨਹੀਂ ਰੋਕਿਆ ਹੈਗਾ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈ ਜੀ ਪਬਲਿਕ ਨੂੰ ਕੋਈ ਪ੍ਰੋਬਲਮ ਨਹੀਂ ਹੈ ਦਫ਼ਤਰ ਤੋਂ ਫਿਰ ਇਹ ਇਹ ਸਾਕਰੇ ਲੋਕ ਧਰਨਾ ਲਾਉਣ ਲਈ ਕਿਉਂ ਮਜਬੂਰ ਹੋ ਗਏ ਇਹ ਬਿਹਤਰ ਉਹ ਹੀ ਦੱਸਣਗੇ ਕਿਉਂਕਿ ਮੇਰੀ ਇਹਨਾਂ ਨਾਲ ਕੋਈ ਕੋਈ ਫੇਸ ਟੂ ਫੇਸ ਕੋਈ ਗੱਲ ਵੀ ਨਹੀਂ ਹੋਈ ਕਿਸੇ ਨਾਲ ਉਹਨਾਂ ਸਿੱਧੇ ਤੌਰ ਤੇ ਦੋਸ਼ ਤੁਹਾਡੇ ਤੇ ਲਾਇਆ ਹੈ ਹਾਂਜੀ ਉਹ ਕਹਿੰਦੇ ਕਿ ਬਗੈਰ ਡਿਵਰਸ ਰਿਕਾਰਡਿੰਗ ਵੀ ਹੈ ਕੀਤੀ ਜਾਂਦੀ ਜਦ ਤੋਂ ਜੀ ਬਤਮੀ ਜੀ ਨਾਲ ਬੋਲਨੇ ਆ ਉਹਨਾਂ ਦਾ ਕਿਸੇ ਨਾਲ ਨਾ ਹੋਇਆ ਨਹੀਂ ਗੱਲ ਕਰਨੀ ਨਹੀਂ ਨਹੀਂ ਕੋਈ ਪ੍ਰੋਬਲਮ ਨਹੀਂ ਹੈ ਜੀ ਮੈਂ ਬਿਲਕੁਲ ਹੀ ਮੈਨੂੰ ਦੱਸਿਆ ਹੀ ਨਹੀਂ ਨਾ ਵੀ ਅਸੀਂ ਧਰਨੇ ਤੇ ਬੈਠਣ ਲੱਗਿਆਂ ਜਾਂ ਕੋਈ ਕੋਈ ਬੰਦਾ ਪਹਿਲਾਂ ਦੱਸੇ ਦਾ ਸੀ ਨਾ ਸਾਨੂੰ ਵੀ ਪਾਈ ਸਾਡਾ ਜੀ ਉਹਨੇ ਮੀਡੀਆ ਦੀ ਨਿਊਜ਼ ਵੀ ਲਗਵਾਈ ਹੈ ਕਾਫੀ ਇਹ ਲਾਈ ਹੈ ਕਿ ਸਾਡੀ ਸੁਣਵਾਈ ਹੋ ਰਹੀ ਤੁਸੀਂ ਉਹਦੇ ਅਧਿਕਾਰੀ ਉੱਤੇ ਜਦੋਂ ਖਬਰਾਂ ਲੱਗੀਆਂ ਅਖਬਾਰਾਂ ਤੇ ਟੀਵੀ ਚੈਨਲਾਂ ਤੇ ਪਹਿਲਾਂ ਵੀ ਤੁਹਾਡਾ ਮੀਡੀਆ ਪੱਖ ਨਾਲ ਨਹੀਂ ਗਈ ਤੁਸੀਂ ਦੱਤੇ ਘੜਗੇ ਭੱਜ ਗਏ ਨਹੀਂ ਅੱਜ ਕਿਹੜਾ ਤੁਸੀਂ ਮੈਨੂੰ ਮਗਰ ਜਾ ਕੇ ਫੜਿਆਗਾ ਮੈਂ ਖੁਦ ਆਇਆ ਆਪਣੀ ਰਾਤਰਚਾਲਿਕ ਮੈਨੂੰ ਪਤਾ ਨਹੀਂ ਸੀ ਮੀਡੀਆ ਬੈਠਾਗਾ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਸੀਗੀ ਮੈਂ ਭੱਜਿਆ ਨਹੀਂ ਸੀਗਾ ਉਸ ਦਿਨ ਵੀ ਅੱਜ ਵੀ ਜੇ ਭੱਜਣਾ ਹੁੰਦਾ ਮੈਂ ਕਿਸੇ ਪਾਸੇ ਨਿਕਲ ਜਾਂਦਾ ਨਹੀਂ ਐਦਾਂ ਦੀ ਕੋਈ ਗੱਲ ਭੱਜ ਕੇ ਡਿਊਟੀਆਂ ਥੋੜਾ ਹੁੰਦੀਆਂ ਨੇ ਉਹ ਜਿਹੜੇ ਦੋਸ਼ਾਂ ਬਾਰੇ ਕੀ ਕਿਹਾ ਕਰਦੇ ਦੋਸ਼ ਮੈਂ ਕਿਸੇ ਨੂੰ ਕੋਈ ਬਦ ਗੱਲ ਨਹੀਂ ਬੰਦਾ ਚੰਗਾ ਨਹੀਂ ਬੋਲਿਆ ਹੈਗਾ ਇਹ ਇਹ ਜਿਹੜਾ ਧਾਰਨਾ ਅਸਲ ਚ ਇਹਦੀ ਸ਼ੁਰੂਆਤ ਕਿੱਥੋਂ ਹੋਈ ਆ ਗਈ ਸਰਕਾਰ ਸਾਨੂੰ ਮੀਟਰ ਦੇ ਏਰੀਆ ਸਮਾਰਟ ਮੀਟਰ ਉਹ ਸਾਰੀ ਜਨਤਾ ਲਵਾ ਰਹੀ ਆ ਸਾਰੀ ਜਨਤਾ ਹੀ ਲਵਾ ਰਹੀ ਆ ਉਹ ਇਹ ਕਿਸਾਨ ਜੱਤੀਬੰਦੀ ਵਾਲੇ ਸੱਜਣ ਨੇ ਜਿਹੜੇ ਇਹ ਕੀ ਕਰਦੇ ਆ ਸਾਡੇ ਸੀਮੇਟਰ ਲਾਉਣਿਆਂਗੇ ਜਿਆਦਾ ਲਾ ਕੇ ਦਸਤਰੇ ਜਾਂਦਾ ਜਾਂ ਫਿਰ ਲਾਉਣ ਨਹੀਂ ਦਿੰਦੇ ਹੈਗੇ ਜਿਹੜੇ ਮੀਟਰ ਨੇ ਸਾਨੂੰ ਸਾਰਾ ਬੋਰਡ ਮਈਆ ਕਰਾਉਂਦਾ ਔਰ ਕਹਿੰਦਾ ਵੀ ਸੜੇ ਹੋਏ ਮੀਟਰਾਂ ਨੂੰ ਬਦਲੋ ਨਵੇਂ ਕਨੈਕਸ਼ਨ ਦਿਨੇ ਉਹਦਾ ਇਹ ਮੀਟਰ ਲਾਓ ਅਸੂਲੀ ਪਾਲਣਾ ਹੈ ਤੇ ਸਾਡਾ ਸਟਾਫ ਜਾਂਦਾਗਾ ਤਾਂ ਇਹ ਉਹਨਾਂ ਨੂੰ ਮੀਟਰ ਨਹੀਂ ਲਾਉਣ ਦਿੰਦੇ ਫਿਰ ਸਾਨੂੰ ਆਖਦੀਆਂ ਹਜ਼ਤਾ ਨਹੀਂ ਵੀ ਜੇ ਮੀਟਰ ਨਹੀਂ ਲਾਉਣ ਦਿੰਦੇ ਫਿਰ ਤੁਸੀਂ ਕੀ ਕਰਨਾ ਅਸੀਂ ਉਹਨਾਂ ਦੀ ਪਾਲਣਾ ਕਰਦੇ ਆਗੇ ਉਹ ਹਦਾਇਤਾਂ ਦੀ ਜੋ ਜਿਹੜਾ ਖਾਤਰ ਕਹਿੰਦਾ ਇਹ ਧਾਰਨਾ ਤੇ ਠੀਕ ਆ ਵੀ ਉਹ ਨਾਮ ਲੈ ਰਹੇ ਨੇ ਕਿਉਂਕਿ ਐਸ ਵੀ ਦਾ ਮੇਰਾ ਹੀ ਨਾਮ ਲੈਣਗੇ ਜਦੋਂ ਮੈਂ ਬੈਠਾਂ ਕੋਈ ਹੋਰ ਬੈਠਾ ਹੋਊ ਤਾਂ ਉਹਦਾ ਨਾਮ ਲਿਆ ਜਾਣਾਗਾ ਕੋਈ ਜਿਹੜਾ ਮੇਥੋਂ ਪਹਿਲਾਂ ਬੈਠੇ ਨੇ ਬੈਠਾ ਜਿਹੜਾ ਆਉਣ ਵਾਲੇ ਟਾਈਮ 'ਚ ਬੈਠੂਗਾ ਉਹਦਾ ਹੀ ਨਾਮ ਲਿਆ ਜਾਊ ਜਿਹੜਾ ਇਹ ਸੀਟ ਤੇ ਬੈਠਾ ਹੋਊਗਾ ਤੇ ਇਹ ਜਿਹੜਾ ਮਸਲਾ ਹੈਗਾ ਇਹ ਸਮਾਰਟ ਮੀਟਰਾਂ ਦਾ ਡਿਪਾਰਟਮੈਂਟ ਸਾਨੂੰ ਕਹਿੰਦਾ ਲਾਓ ਇਹ ਲਾਉ ਨਹੀਂ ਦਿੰਦੇ ਲਾ ਦਿੰਦੇ ਆ ਜਾਂ ਸਾਨੂੰ ਪਹਿਲਾਂ ਹੀ ਸਟਾਲ ਹੀ ਨਹੀਂ ਕਰ ਦਿੰਦੇ ਹੈਗੇ ਰੋਲਾ ਇਹ ਸਮਾਰਟ ਮੀਟਰਾਂ ਦਾ ਠੀਕ ਹੈ ਜੀ ਅੱਜ ਕੀ ਮਸਲਾ ਹੈ ਕਿਉਂ ਅੱਜ धरना ਪ੍ਰਦਰਸ਼ਨ ਕਰਨ ਲਈ ਜਨਤਾ ਨੂੰ ਮਜਬੂਰ ਹੋਣਾ ਪਿਆ ਸਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਦੀ ਫਤਿਹ ਜੋ ਬਿਜਲੀ ਐਕਟ 2003 ਦੇ ਵਿੱਚ ਜਿਹੜਾ ਵਾ ਬਿਜਲੀ ਦਾ ਭੋਗ ਪੈਣਾ ਸ਼ੁਰੂ ਹੋ ਗਿਆ ਸੀ ਤੇ ਹੌਲੀ ਹੌਲੀ ਜਿਹੜਾ ਵਾ ਸਾਡੇ ਜਿਹੜੇ ਆਦਾਰੇ ਖਤਮ ਹੋ ਰਿਹਾ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਕਿ 30 ਤਰੀਕ ਨੂੰ ਚੰਡੀਗੜ੍ਹ ਦਾ ਅਦਾਰੇ ਦਾ ਭੋਗ ਪਾਤਾ ਇਸੇ ਤਰ੍ਹਾਂ ਹੀ ਜਿਹੜਾ ਵਾ ਆਪਾਂ ਲੰਬੇ ਸਮੇਂ ਤੋਂ ਲੜ ਰਹੇ ਆ ਇਹਦੇ ਉੱਪਰ ਆਪਾਂ 2020 ਦੇ ਵਿੱਚ ਵੀ ਲੜੇ ਆ ਔਰ ਮੋਦੀ ਦੀ ਹਕੂਮਤ ਜਿਹੜੀ ਆ ਉਹ ਖੁਦ ਮੰਨੀ ਆ ਕਿ ਰਾਜਾਂ ਦਾ ਵਿਸ਼ਾ ਆ ਇਹਨੂੰ ਲਾਗੂ ਨਹੀਂ ਕਰਦੇ ਠੀਕ ਆ ਹਾਕਮ ਸਰਕਾਰਾਂ ਥੁੱਕ ਕੇ ਚੱਟ ਜਾਂਦੀਆਂ ਹੁੰਦੀਆਂ ਵਾ ਇਹ ਕ੍ਰਾਂ ਦੀਆਂ ਕਸਮਾਂ ਖਾ ਕੇ ਵੀ ਮੁੱਕਰ ਜਾਂਦੀਆਂ ਵਾ ਗਊ ਦੀਆਂ ਕਸਮਾਂ ਖਾ ਕੇ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਕਸਮਾਂ ਖਾ ਕੇ ਵੀ ਕਰੈਕਟਰ ਨਾਲ ਕੇ ਮੁਕਰੇ ਆ ਤੇ ਮੁਕਰਦੇ ਹੁੰਦੇ ਆ ਇਹਦੇ ਤੈਅ ਤੀ ਜੱਥੇਬੰਦੀ ਦਾ ਸੀਗਾ ਵੀ ਆਪਾਂ ਚਿਪਾ ਵਾਲੇ ਮੀਟਰ ਜਿਹੜੇ ਕਿਸੇ ਵੀ ਹਾਲਤ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਔਰ ਸਾਡੀਆਂ ਜਿਹੜੀਆਂ ਸਹਿਰਤ ਜਥੇਬੰਦੀਆਂ ਵਾਂ ਉਹਨਾਂ ਨੇ ਇਹਦਾ ਬਾਈਕਾਡ ਕੀਤਾ ਆ। ਉਸੇ ਤਹਿਤ ਹੀ ਆਪਾਂ ਜਿਹੜਾ ਵਾ ਉਹ ਮੀਟਰ ਲਾ ਕੇ ਚੇਪਾ ਵਾਲੇ ਦੇ ਜਮ੍ਹਾਂ ਕਰਵਾਈਦੇ ਆ ਤੇ ਜਦੋਂ ਪਿੰਡਾਂ 'ਚ ਲਾਉਣ ਜਾਂਦੇ ਆ ਆਪਾਂ ਨਹੀਂ ਲੱਗਣ ਦਿੰਦੇ ਕਿਉਂਕਿ ਸਾਡਾ ਜਿਹੜਾ ਦਾਰਾ ਖਤਮ ਹੋ ਜਾਣਾ ਵਾ। ਅੱਗੇ ਸਾਡਾ 1.40 ਲੱਖ ਮੁਲਾਜ਼ਮ ਸੀ। ਅੱਜ ਉਹ 25000 ਤੇ ਆ ਗਿਆ ਤੇ ਜਿਹੜੇ ਸਾਡੇ ਮੁੰਡੇ ਆ ਨੌਜਵਾਨ ਜਿਹੜੇ ਬਿਜਲੀ ਬੋਰਡ 'ਚ ਕੰਮ ਕਰ ਰਹੇ ਆ ਉਹਨਾਂ ਦਾ 14-15000 ਰੁਪਇਆ ਭਰ ਉਹਨਾਂ ਨੂੰ ਜਿਹੜਾ ਵਾ 8-9000 ਰੁਪਈਆ ਹੀ ਮਿਲਦਾ ਵਾ ਬਾਕੀ ਉੱਤੇ ਚੋਰ ਬੈਠੇ ਖਾਈ ਜਾਂਦੇ ਸਭ ਕੁੱਤੀ ਚੋਰਾ ਨਾਲ ਰਲ ਹੀ ਹੋਈ ਆ ਇਸੇ ਦੇ ਤਹਿਤ ਹੀ ਅਸੀਂ ਜਿਹੜੇ ਮੀਟਰ ਲਾ ਕੇ ਸ਼ੇਰਪੁਰ ਸੱਦੇ ਤੋਂ ਵੀ ਜਮ੍ਹਾਂ ਕਰਵਾਏ ਸੀਗੇ ਉਹਦੇ ਵਿੱਚ ਵੀ ਇਹਨਾਂ ਨੇ ਜਿਹੜੀ ਆ ਬਹੁਤ ਜਾ ਕੇ ਦਾਬੇ ਦੂਬੇ ਮਾਰਨੇ ਸ਼ੁਰੂ ਕੀਤੇ ਆ ਇੱਕ ਮੀਟਰ ਸੀਗਾ ਬਲਜਿੰਦਰ ਸਿੰਘ ਦਾ ਸ਼ੇਰਪੁਰ ਸੱਦੇ ਤੋਂ ਉੱਥੇ ਮੀਟਰ ਲਾਉਣ ਗਏ ਆ ਚਲੋ ਠੀਕ ਆ ਸਿਕਿਉਰਿਟੀ ਭਰੀ ਆ ਮੀਟਰ ਲਾਉਣ ਇਹ ਨਾਲ ਆਪ ਦੇ ਵੱਲੋਂ ਇੱਕ ਵਰਕਾ ਲਿਖ ਕੇ ਲੈ ਕੇ ਗਏ ਆ ਜਿਹੜਾ ਇਹਨਾਂ ਨੂੰ ਪਿੱਛੋਂ ਕੋਈ ਅਦਾਇਤ ਨਹੀਂ ਗਈ ਜਾਂ ਪਿੱਛੋਂ ਕੋਈ ਕਾਨੂੰਨ ਨਹੀਂ ਗਾ ਇਹਨਾਂ ਜਾ ਕੇ ਕਿਹਾ ਵੀ ਇਹਦੇ ਉੱਤੇ ਸਾਈਨ ਕਰੋ ਜਦੋਂ ਅਸੀਂ ਕਿਹਾ ਵੀ ਅਸੀਂ ਇਹਦੇ ਉੱਤੇ ਸਾਈਨ ਨਹੀਂ ਕਰਨੇ ਉਹਤੇ ਲਿਖਿਆ ਹੈ ਵੀ ਅਸੀਂ ਚੇਪ ਵਾਲਾ ਮੀਟਰ ਜਿਹੜਾ ਵਾ ਕੱਲ ਨੂੰ ਨਹੀਂ ਲਾਵਾਂਗੇ ਅਸੀਂ ਆਪਦੀ ਮਰਜ਼ੀ ਨਾਲ ਲਵਾ ਰਹੇ ਹਾਂ ਇਦਾਂ ਦੀਆਂ ਗੱਲਾਂ ਆਪ ਦੇ ਲੋ ਲਿਖਿਆ ਅਸੀਂ ਉਹਦਾ ਕਿਹਾ ਵੀ ਅਸੀਂ ਭਾਈ ਇੱਥੇ ਸਾਈਨ ਨਹੀਂ ਕਰਨੇ ਇਹ ਉੱਥੇ ਚੇਪ ਵਾਲਾ ਮੀਟਰ ਜਿਹੜਾ ਉਹ ਨਹੀਂ ਲਾ ਕੇ ਆਇਆ ਠੀਕ ਆ ਪਰ ਉਦੋਂ ਬਾਅਦ ਜਦੋਂ ਮੈਂ ਇਹ ਗੱਲ ਕੀਤੀ ਅਦੀਓ ਸਾਹਿਬ ਨਾਲ ਵੀ ਪੈਡਿਓ ਸਾਹਿਬ ਆਹ ਗੱਲ ਆ ਤੇ ਤੁਸੀਂ ਉਹਨਾਂ ਨੇ ਮੇਰੇ ਨਾਲ ਬਹੁਤ ਜਿਹੜਾ ਵੱਧ ਘਟ ਕੀਤੀ ਆ ਪਹਿਲਾਂ ਹੀ ਉਹਨਾਂ ਦਾ ਇਹ ਸ਼ਬਦ ਸੀਗਾ ਵੀ ਤੁਸੀਂ ਤਿੰਨ ਚਾਰ ਬੰਦੇ ਜੋ ਜਿਹੜੇ ਮੀਟਰ ਲਾਉਂਦੇ ਆ ਬਾਕੀ ਦੇ ਸਾਰੇ ਪੰਜਾਬ ਦੇ ਵਿੱਚ ਲੱਗੇ ਹੋਏ ਆ ਦੂਸਰਾ ਉਹਨਾਂ ਦਾ ਇਹ ਵੀ ਇਹ ਜਥੇਬੰਦੀ ਨਹੀਂ ਹੈਗੀ ਤੀਸਰਾ ਉਹਨਾਂ ਦਾ ਇਹ ਸੀਗਾ ਵੀ ਤੁਹਾਡੇ ਏਜੰਡੇ ਦੇ ਵਿੱਚ ਮੰਗ ਹੀ ਨਹੀਂ ਹੈਗੀ ਜਿਹੜੇ ਤੁਸੀਂ ਲੜ ਰਹੇ ਹੋ ਨਾ ਸ਼ੰਭੂ ਖਨੋਰੀ ਰਤਨਪੁਰਾ ਰਾਸਤਾਂ ਦੇ ਵਿੱਚ ਮੈਂ ਉਹਨੂੰ ਦੱਸਿਆ ਵੀ ਸਾਡੀਆਂ 12 ਮੰਗਾਂ 6ਵੀਂ ਮੰਗ ਇਹ ਆ ਵੀ ਬਿਜਲੀ ਐਕਟ 2023 ਜਿਹੜਾ ਵਾ ਉਹ ਰੱਦ ਕੀਤਾ ਜਾਵੇ ਰਾਜਾ ਦਾ ਵਿਸ਼ਾਵਾ ਇਹਦੇ ਉੱਪਰ ਜਿਹੜਾ ਵਾ ਐਸ ਡੀਓ ਦੀ ਜਿਹੜੀ ਆ ਬੋਲਬਾਣੀ ਬਹੁਤ ਗਲਤ ਸੀਗੀ ਉਹ ਗਾੜੀਆਂ ਨੂੰ ਲਲਕਾਰ ਰਿਹਾ ਸੀ ਵੀ ਜਿਵੇਂ ਉਹੀ ਕੱਲਾ ਡਾਨੀਆਂ ਬਾਨੀਆਂ ਦਾ ਜਾਂ ਮੋਦੀ ਦਾ ਸਾਉ ਪੋਤ ਹੋਵੇ ਇਸੇ ਤਰ੍ਹਾਂ ਜੱਸੇਬੰਦੀ ਨੇ ਫੈਸਲਾ ਕਰਕੇ ਧਰਨਾ ਲਾਇਆ ਵਾ ਤੇ ਹੁਣ ਜੋ ਇਹਦੇ ਵਿੱਚੋਂ ਨਿਕਲੂਗਾ ਉਹ ਤੁਹਾਡੇ ਸਾਹਮਣੇ ਪਗੜੀ ਜਿਹੜਾ ਉਹ ਰੱਖ ਦਿੱਤਾ ਜਾਊਗਾ ਇਹ ਰੋਜ਼ ਪ੍ਰਦਰਸ਼ਨ ਵਿੱਚ ਸ਼ਾਮਲ ਹੋਇਓ ਵੈਕਰੂ ਜੀ ਦਾ ਖਾਲਸਾ ਵੈਕਰੂ ਜੀ ਦੀ ਫਤਿਹ ਵੇਖੋ ਅਸੀਂ ਅੱਗੇ ਵੀ ਗਈ ਰਹਨੇ ਆਂ ਵੀ ਜਦੋਂ ਧਰਨੇ ਦਾ ਰੁਕ ਬਣਾਉਂਦੀਆਂ ਉਹ ਸਰਕਾਰਾਂ ਬਣਾਉਂਦੀਆਂ ਤੇ ਸੁਲਤਾਨਪੁਰ ਲੋਧੀ ਦੇ 2 ਨੰਬਰ ਦੇ ਐਸਡੀਓ ਸਾਹਿਬ ਨੇ ਮਾਹੌਲ ਬਣਾਤਾ ਧਰਨੇ ਦਾ ਤੇ ਸਾਨੂੰ ਉਹ ਇਤਨਾ ਪੜਾ ਰਿਆ ਵਾ ਵੀ ਜਿਤਨਾ ਅਸੀਂ ਕੁਝ ਜਾਣਦੇ ਨਹੀਂ ਉਹਨੇ ਪੱਟੀ ਦੀ ਗੱਲ ਕਮਾਈ ਲੋਪੋਗੇ ਜਨਾਲੇ ਦੀ ਗੱਲ ਕਮਾਈ ਤੇ ਗੱਲ ਕਿਸੇ ਲੈਂਦੀ ਵੀ ਮਲਾਜ਼ਮ ਜਿਹੜੇ ਸਾਡੇ ਜਲੰਧਰ ਆਏ ਉਹ ਬਹੁਤ ਸਿਆਣੇ ਹੈ ਮੈਂ ਕਿਹਾ ਵੀ ਮਲਾਜ਼ਮ ਤੇ ਜਿਹੜੇ ਮਰਜੀ ਸਿਆਣੇ ਉਹਨਾਂ ਦਾ ਰਿਟਾਇਰ ਹੋਏ ਨਾ ਤੇ ਅਸੀਂ ਖੁਰਸੀ ਬਚਾਉਣ ਦੀ ਗੱਲ ਕਰ ਰਹੇ ਆ ਤੁਹਾਡੀ ਤੁਹਾਡਾ ਕਿਤਾ ਬਚਾਉਣ ਦੀ ਗੱਲ ਕਰ ਰਹੇ ਆ ਜਿਸ ਤਰ੍ਹਾਂ ਅੱਬਾ ਕਹਿ ਰਹੇ ਕਿ 1.40 ਲੱਖ ਮਲਾਜ਼ਮ ਸੀ ਅੱਜ ਕਿੱਥੇ ਆ ਅੱਜ ਮੁੰਡੇ ਸਾਡੇ ਪ੍ਰਾਈਵੇਟ ਬਿਜਲੀ ਬੋਰਡ ਚ ਕੰਮ ਕਰਨਦੇ ਆ ਉਹਨਾਂ ਨੂੰ ਕਰੰਟ ਲੱਗ ਜੇ ਉਹਨਾਂ ਦੇ ਨਾਲ ਕੋਈ ਹਾਲਸਾ ਵਾਪਰ ਜੇ ਤੇ ਇੱਕ ਦੁੱਖੀ ਮੁੱਲ ਨਹੀਂ ਉਹਨਾਂ ਦਾ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਦਫ਼ਤਰ ਸਾਰੇ ਭਰੇ ਜਾਣ ਪੰਜਾਬ ਦੇ ਸਾਰੇ ਦੇਸ਼ ਦੇ ਭਰੇ ਜਾਣ ਭਾਵੇਂ ਤਹਿਸੀਲਾਂ ਬਿਜਲੀ ਦਫ਼ਤਰ ਥਾਣੇ ਹਰ ਦਫ਼ਤਰ ਦੇ ਵਿੱਚ ਪੂਰੇ ਮੁਲਾਜ਼ਮ ਹੋਣਗੇ ਤੇ ਤਾਂ ਲੋਕਾਂ ਦੇ ਕੰਮ ਹੋਣੇ ਆ ਪਰ ਐਸਡੀਓ ਸਾਹਿਬ ਜਿਹੜਾ ਓਕੇ ਦੇ ਦੀ ਕਿਤੇ ਗੱਲ ਲਈ ਜਾਂਦਾ ਅਸਲੀ ਦੇ ਵਿੱਚ SDO ਦੀ ਖੁਰਸੀ ਦਾ ਮੈਨੂੰ ਐਂ ਜਾਪਿਆ ਵੀ ਜਿਤਨਾ ਬੰਦਾ ਉਹ ਕਾਬਲ ਨਹੀਂ ਜੇ ਬੰਦੇ ਨੂੰ ਹੈਂਡਲ ਕਰਨਾ ਨਹੀਂ ਜਾਣਦਾ ਆਏ ਦਫ਼ਤਰਾਂ ਦੇ ਨਾਲ ਬਦਸਲੂਗੀ ਕਰਦਾ ਤੇ ਜੇ ਤੁਸੀਂ ਇਹ ਸਮਝੋ ਕਿ ਹਰ ਹਾਂ ਪੈਸੇ ਦਾ ਵੱਡਾ ਬোলਬਲਾ ਇਹ ਪੈਸੇ ਦਾ ਬোলਬਲੇ ਨੇ ਇਹਨਾਂ ਲੋਕਾਂ ਦੀ ਜਿਹੜੀ ਪੂਣੀ ਬੋਲਣੀ ਉਹ ਪ੍ਰਿਸ਼ਟ ਕੀਤੀ ਆ ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਗੱਲ ਕਹੀ ਆ ਕਿ ਤੁਸੀਂ ਜਿਹੜਾ ਕਨੈਕਸ਼ਨ ਕਟਿਆ ਉਹ ਕਿਸ ਧਾਰ ਤੇ ਕਟਿਆ ਜਿਹੜਾ ਤੁਸੀਂ ਇੱਕ ਪਰਚਾ ਲੈ ਕੇ ਗਏ ਆ ਪਿਆਰ ਤੇ ਸਾਈਨ ਕਰੋ ਕਿ ਉਹ ਤੁਹਾਨੂੰ ਉਤੋਂ ਦੇ ਆ ਪਾਰਲੀਮੈਂਟ ਦੇ ਵਿੱਚ ਪਾਸ ਹੋਈ ਆ ਜਾਂ ਵਿਧਾਨ ਸਭਾ ਵਿੱਚ ਪਾਸ ਹੋਈ ਆ ਕਿੱਥੇ ਪਾਸ ਹੋਈ ਆ ਉਹ ਸਾਨੂੰ ਦੱਸੋ ਜਦੋਂ ਅਸੀਂ ਸਕਾਲਿਟੀ ਧਾਰਦੇ ਆ ਦੋ ਫੋਟੋਆਂ ਲੱਗ ਜਾਂਦੀਆਂ ਸਾਡੇ ਕੋਲੇ ਆਧਾਰ ਕਾਰਡ ਲੱਗ ਜਾਂਦਾ ਕਈਆਂ ਨੇ ਪਿੰਨ ਕਾਰਡ ਲੈ ਪੂਰਾ ਏਡਰੈਸ ਦਿੱਤਾ ਹੁੰਦਾ ਐਪਲੀਕੇਸ਼ਨ ਹੁੰਦੀ ਆ ਸਾਡੇ ਸਾਈਨ ਹੋਏ ਹੁੰਦੇ ਆ ਤੇ ਹੁਣ ਮੀਟਰ ਲਾਉਣ ਲੱਗਿਆ ਕਿਹੜੀ ਇਹ ਨੋਬਤ ਆ ਗਈ ਵੀ ਸਾਡੇ ਕੋਲ ਸਾਈਨ ਕਰਾ ਰਹਿਆਂ ਤੁਸੀਂ ਕਿ ਚਿਪ ਵਾਲਾ ਮੀਟਰ ਨਹੀਂ ਲਾਉਂਗੇ ਉਸ ਗੱਲ ਤੇ ਉਹਨੇ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਮੋਰਚਾ ਚੱਲ ਰਿਹਾ ਜਿਨ੍ਹਾਂ ਦੇ ਤਸੱਲੀ ਬਖਸ਼ ਜਵਾਬ ਨਹੀਂ ਦਿੰਦਾ ਇਹ ਸੰਘਰਸ਼ ਖੇਤਰਾਂ ਜਾਰੀ ਰਹਿਣਾ ਜੀ ਜੀ ਬੋਰਡ ਤੋਂ ਬੰਦ ਕਰਨ ਜਾ ਰਹੇ ਹਾਂ ਵੇਖੋ ਜੀ ਇਹ ਤੇ ਹਮੇਸ਼ਾ ਇੱਕ ਬੰਦੇ ਦਾ ਫੈਸਲਾ ਨਹੀਂ ਹੁੰਦਾ ਸਾਡਾ ਬਹੁ ਸਮੂਹ ਫੈਸਲਾ ਹੁੰਦਾ ਜਦੋਂ ਮੀਟਿੰਗ ਕਰਾਂਗੇ ਤੇ ਫਿਰ ਬਿਜਲੀ ਦਫਤਰ ਬੰਦ ਹੋਊਗਾ ਜਾਬਦਾ ਸਾਨੂੰ ਬੰਦ ਕਰਾਊਗਾ ਇਹਦੀ ਉਹ ਕਰਾਉਣਾ ਤਾਂ ਲੈ ਕੇ ਵਵਾਦਾ ਰਹਿੰਦਾ ਬਿਜਲੀ ਬੋਰਡ ਇਸ ਵਾਰ ਕੀ ਕਹਿਣਾ ਚਾਹੁੰਦਾ ਵੇਖੋ ਮੈਂ ਤੁਹਾਨੂੰ ਇਹੋ ਗੱਲ ਕਹੀ ਆ ਵੀ ਇਹ ਖੁਰਸੀ ਦਾ ਨਸ਼ਾ ਇਦਾਂ ਦਾ ਇਹਨਾਂ ਨੂੰ ਜਿਹੜੇ ਭਲੇ ਮਾਨਸ ਸਾਡੀਆਂ ਮਾਵਾਂ ਭੈਣਾਂ ਦਫ਼ਤਰਾਂ 'ਚ ਆਉਣੀਆਂ ਭਲੇ ਮਾਨਸ ਪਿੰਡਾਂ 'ਚ ਲੋਕ ਆਉਣੇ ਆ ਇਹ ਹਮਕੁੱਤਮ ਕੋ ਕਰਨ ਸਦੀਆਂ ਤੋਂ ਗੱਜੇ ਆ ਇਹ ਕਾਰਪੋਰੇਟ ਲੋਕਾਂ ਦੇ ਦਲਾਹ ਲਿਆ ਕਾਰਪੋਰੇਟਾਂ ਦੇ ਇਹ ਝੇਥੇ ਆ ਅਸੀਂ ਅੱਗੇ ਵੀ ਇਹ ਗੱਲ ਕਹਿੰਦੇ ਬਈ ਅਰਬਾਂ ਦੀ ਜ਼ਮੀਨ ਜਿਹੜੀ ਅਸੀਂ ਫਰੀ ਦਿੱਤੀ ਆ 1948 ਦੇ ਵਿੱਚ ਐਕਟ ਬਣਿਆ ਜਦੋਂ ਭਖੜਾ ਡੈਮ ਬਣਿਆ ਉਦੋਂ ਇਹ ਗੱਲ ਉਹਨਾਂ ਨੇ ਜਦੋਂ ਪਾਰਲੀਮੈਂਟ ਦੇ ਵਿੱਚ ਨਹਿਰੂ ਵੇਲੇ ਪਾਸ ਹੋਇਆ ਮਤਾ ਕਿ ਇਹਦੇ ਵਿੱਚੋਂ ਕੋਈ ਪ੍ਰੋਫਿਟ ਨਹੀਂ ਲਿਆ ਜਾਊਗਾ ਬਿਜਲੀ ਦੀ ਸਾਂਭ ਸੰਭਾਲ ਬਿਜਲੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਲੋਕਾਂ ਨੂੰ ਸਸਤੀ ਬਿਜਲੀ ਦਿੱਤੀ ਜਾਊ ਪਰ ਅੱਜ ਇਹ ਬਿਜਲੀ ਦਾ ਲਾਹੇਵੰਦ ਹੰਦਾ ਬਣਾ ਗਏ ਤੇ ਲੋਕਾਂ ਨੂੰ ਲੁੱਟ ਰਹੇ ਆ ਸ਼ਬਦਾਵਲੀਆਂ ਇਹਨਾਂ ਦੀਆਂ ਸਹੀ ਕਰਾਂਗੇ ਜਿੰਨਾ ਚਿਰ ਅਸੀਂ ਬਹੁਤ ਅਫਸਰਾਂ ਦੀ ਸਹੀ ਕੀਤੀਆਂ ਸ਼ਬਦਾਵਲੀਆਂ ਤੇ ਇਹਨਾਂ ਦੀ ਵੀ ਸਹੀ ਕਰਕੇ ਛੱਡਾਂਗੇ ਇਹ ਇਹ ਸਾਡਾ ਸੰਘਰਸ਼ ਦੇ ਵਿੱਚੋਂ ਨਿਕਲਦਾ ਇਹ ਹੋ ਗਿਆ